ਕਿੜਾ ਸਪੈਂਚਨਾ ਇਦਿੱਤ ਮੈਂ ਤੇ ਇਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ ਮੇਰਾ ਕਿਸੇ ਨਾ ਲੈਣ ਦੇਣ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਅੱਜ ਮਦਦ ਲੈਣ ਗਈ ਸੀ ਇਨੇ ਮੇਰੇ ਨਾਲ ਪਿਸਤੌਲੀ ਨੋਕ ਤੇ ਗਲਤ ਕੰਮ ਕੀਤਾ ਇਹ ਕੱਲ ਦੀ ਗੱਲ ਹੈ ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ ਉਹਦੇ ਨਾਲ ਲੈਣ ਦੇਣ ਸੀ ਉੱਥੇ ਉਹ ਤੁੰਗਾ ਦਾ ਉਹ ਥਰਡ ਪਰਸ ਨਾ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇਣ ਜਿਹੜਾ ਵਾ ਤੁਹਾਡਾ ਸਹੀ ਕਰਦਾਗਾ ਅੱਜ ਮੇਰਾ ਟਾਈਮ ਸੀ ਤੇ ਮੈਂ ਇਹਨੂੰ ਕਹਿਣ ਵਾਸਤੇ ਇਸ ਕਰਕੇ ਇਨੇ ਮੇਰਾ ਨਜ਼ਾਇਜ਼ ਫਾਇਦਾ ਉਠਾਇਆ ਪਿਸਤੌਲ ਦੀ ਨੋਕ ਤੇ ਮੈਨਾਂ ਗਲਤ ਕੰਮ ਕੀਤਾ ਬਕ सरपंच ਆਏ ਅੱਛਾ ਹਾਂਜੀ ਲੀਡਰ ਆ ਵੀਏ ਨਹੀਂ ਨਹੀਂ ਸਰਪੰਚਾ ਪਿੰਡ ਦਾ ਚੋਨੀ ਆ ਤੇ ਮੈਨੂੰ ਇਨਸਾਫ ਦਿੱਤਾ ਜਾਏ ਸਗਤ ਤੋਂ ਸਗਤ ਸਹਾਇਤੀ ਹੈ ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਂਦੇ ਨਹੀਂ ਏਜੰਟ ਨਾਲ ਤੋਂ ਗਾਂ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨਾਂ ਵਾਕਫ ਸੀ ਇਹਨੂੰ ਕੋਲ ਲੜਕੀ ਨੂੰ ਬੁਲਾਇਆ ਆਪਣੇ ਘਰ ਦੁਕਾਨ ਦੇ ਪਿੱਛੇ ਘਰ ਤੇ ਇਹਦੇ ਨਾਲ ਕੋਈ ਗਲਤ ਹਰਕਤ ਕੀਤੀ ਉਹ ਸੌਦੀ ਨਾਉਦੀ ਕੀਤੀ ਕਹਿੰਦੇ ਕਹਿੰਦੇ ਆ ਪਸਤੌਦੀ ਲੋਕ ਤੇ ਲੜਕੀ ਦੇ ਬਿਆਨ ਨਹੀਂ ਪਸਤੌਲ ਦੀ ਮਾਮਲਾ ਅਗਲੀ ਕਾਰਵਾਈ ਕੀ ਮਾਲਾ ਦਰਜ ਹੋ ਗਿਆ ਮਾਮਲਾ ਐਫ ਆਈ ਆਰ ਦਰਜ ਹੋ ਗਈ ਮੈਡੀਕਲ ਹੋ ਗਿਆ ਹੁਣ 144 ਦਾ ਬਿਆਨ ਕਰਾਂਗੇ ਹਾਂ ਹੋਵੇਗਾ ਕੀ ਪਿੰਡ ਦਾ ਸਰਪੰਚਾਂ ਕਦੇ ਬੰਦਾ ਹਾਂਜੀ ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਐਫ ਆਈ ਆਰ ਦਰਜ ਹੋ ਗਈ ਕੀ ਮਸਲਾ ਕੀ ਮਸਲਾ ਪੈਸਿਆਂ ਦਾ ਲੈਂਦੇ ਨਹੀਂ ਤੇ ਉਹ ਕਹਿੰਦੇ ਕੋਈ ਨਹੀਂ ਤੁਸੀਂ ਆਇਓ ਅੱਗੇ ਵੀ ਜਾਂਦੇ ਜਾਂਦੇ ਹੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦੇਣਾ ਕੋਈ ਦੁਕਾਨ ਹੈ ਉਹਦੇ ਪਿੱਛੇ ਘਰ ਉੱਥੇ ਉਹਨਾਂ ਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ ਸਰ ਲੜਕੀ ਦੇ ਬਿਆਨਾਂ ਤੇ ਯਾਰ ਹੁਣ ਅਗਲੀ ਕਾਰਵਾਈ ਕੀ ਪੈਂਦੀ ਐਫ ਆਈ ਆਰ ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ ਅਗਲੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ ਮੇਰੇ ਨਾਲ ਕਿਹੜਾ ਸਰਪੰਚ ਆ ਇਦੋਂ ਤੇ ਮੈਂ ਤੇ ਇਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ ਮੇਰਾ ਕਿਸੇ ਨਾ ਲੈਣ ਦੇਣ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਅੱਜ ਮਦਦ ਲੈਣ ਗਈ ਸੀ ਇਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ ਇਹ ਕੱਲ ਦੀ ਗੱਲ ਹੈ ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ ਉਹਦੇ ਨਾਲ ਲੈਣ ਦੇਣ ਸੀ ਉੱਥੇ ਉਹ ਤੁੰਗਾ ਦਾ ਉਹ ਥਰਡ ਪਰਸ ਨਾ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇਣ ਜਿਹੜਾ ਵਾ ਤੁਹਾਡਾ ਸਹੀ ਕਰਦਾਗਾ ਅੱਜ ਮੇਰਾ ਟਾਈਮ ਸੀ ਤੇ ਮੈਂ ਉਹਨੂੰ ਕਹਿਣ ਵਾਸਤੇ ਇਸ ਕਰਕੇ ਇਨੇ ਮੇਰਾ ਨਜ਼ਾਇਜ਼ ਫਾਇਦਾ ਉਠਾਇਆ ਪਿਸਤੌਲ ਦੀ ਨੋਕ ਤੇ ਮੈਨਾਂ ਗਲਤ ਕੰਮ ਕੀਤਾ ਬਕਾਲਬੀਰ ਸਿੰਘ ਸਰ ਸਰ ਹਾਂਜੀ ਲੀਡਰ ਆ ਵੀਏ ਨਹੀਂ ਨਹੀਂ ਸਰਪੰਚਾ ਭਿੰਡਾ ਚੋਨੀ ਆ ਤੇ ਮੈਨੂੰ ਇਨਸਾਫ ਦਿੱਤਾ ਜਾਏ ਸਗਤ ਤੋਂ ਸਗਤ ਸਜਾਤੀ ਹੈ ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਂਦੇ ਨਹੀਂ ਏਜੰਟ ਨਾਲ ਤੋਂ ਗਾਂਹ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨਾਂ ਵਾਕਫ ਸੀ ਇਹਨੂੰ ਕੋਲ ਲੜਕੀ ਨੂੰ ਬੁਲਾਇਆ ਆਪਣੇ ਘਰ ਦੁਕਾਨ ਦੇ ਪਿੱਛੇ ਘਰ ਤੇ ਇਹਦੇ ਨਾਲ ਕੋਈ ਗਲਤ ਹਰਕਤ ਕੀਤੀ ਉਹ ਸੌਦੀ ਨੌਦੀ ਕੀਤੀ ਕਹਿੰਦੇ ਕਹਿੰਦੇ ਆ ਪਸਤੌਲ ਦੀ ਲੋਕ ਤੇ ਲੜਕੀ ਦੇ ਬਿਆਨ ਨਹੀਂ ਪਸਤੌ ਦੀ ਮਾਮਲਾ ਅਗਲੀ ਕਾਰਵਾਈ ਕੀ ਮਾਲਾਦਰਜ ਹੋ ਗਿਆ ਮਾਮਲਾ ਐਫ ਆਈ ਆਰ ਦਰਜ ਹੋ ਗਈ ਮੈਡੀਕਲ ਹੋ ਗਿਆ ਹੁਣ 144 ਦੇ ਬਿਆਨ ਕਰਾਂਗੇ ਹਾਂ ਹੋਵੇਗਾ ਕੀ ਪਿੰਡ ਦਾ ਸਰਪੰਚਾ ਕਦੇ ਬੰਦਾ ਹਾਂਜੀ ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਐਫ ਆਈ ਆਰ ਦਰਜ ਹੋ ਗਈ ਕੀ ਕੀ ਮਸਲਾ ਕੀ ਮਸਲਾ ਪੈਸਿਆਂ ਦਾ ਲੈਣ ਦੇ ਨਹੀਂ ਤੇ ਉਹ ਕੰਦੇ ਕੋਈ ਨਹੀਂ ਤੁਸੀਂ ਆਇਓ ਅੱਗੇ ਵੀ ਜਾਂਦੇ ਜਾਂਦੇ ਹੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ ਕੋਈ ਦੁਕਾਨ ਹੈ ਉਹਦੇ ਪਿੱਛੇ ਘਰ ਉੱਥੇ ਉਹਨਾਂ ਨੂੰ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ ਸਰ ਲੜਕੀ ਦੇ ਬਿਆਨਾਂ ਤੇ ਯਾਰ ਹੁਣ ਅਗਲੀ ਕਾਰਵਾਈ ਕੀ ਪੈਂਦੀ ਐਫ ਆਈ ਆਰ ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ ਅਗਲੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ